ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਨਵੇਂ ਬਲੌਗ ਵਿੱਚ ਸਾਰਿਆਂ ਦਾ ਸਵਾਗਤ ਹੈ। ਤੇ ਸਭ ਤੋਂ ਪਹਿਲਾਂ
ਖੜ ਜਾ।
ਅੱਜ ਆ ਮੁੰਡੇ ਦੀ ਮੰਮੀ ਹੈ ਜੀ, ਠੀਕ ਹੈ, ਆ ਸਾਡੀ ਮਾਸੀ ਹੈ, ਠੀਕ ਹੈ।
ਚਲੋ।
ਸਾਰਿਆਂ ਨੂੰ ਪਹਿਲਾਂ ਆਪਾਂ ਇਹਨਾਂ ਨੂੰ ਘੇਰ ਲਿਆ। ਦੱਸੋ ਵੀ ਕਿਵੇਂ ਲੱਗ ਰਿਹਾ ਤੁਹਾਨੂੰ? ਛੱਡ ਦਿਓ, ਕਿਵੇਂ ਲੱਗ ਰਿਹਾ ਹੈ?
ਬਹੁਤ ਬਹੁਤ ਵਧੀਆ।
ਅੱਛਾ ਜੀ, ਹਾਂ ਲੈ ਚੱਲ ਚੱਲ ਲੈ।
ਚੱਲ। ਬਹੁਤ ਵਧੀਆ ਲੱਗਦਾ ਉਹ ਤਾਂ।
ਇੱਧਰ ਮਹਿੰਦੀਆਂ ਦੇਖੀਆਂ ਜਾ ਰਹੀਆਂ ਨੇ, ਡਿਜ਼ਾਈਨ ਸੋਚੇ ਜਾ ਰਹੇ ਨੇ।
ਅਸੀਂ ਟਾਈਮ ਪਾਸ ਕਰਨ ਲਈ ਫਿਰਦੇ ਆ।
हमारे वीरे की शादी है तो हम तो डिजाइन देखेंगे ना।
ਠੀਕ ਹੈ ਜੀ, ਠੀਕ ਹੈ। ਕਿਹਦਾ ਵਿਆਹ ਹੈਗਾ?
काली वीरे का।
ਅੱਛਾ ਜੀ, ਤੈਨੂੰ ਕਿੰਨਾ ਕੁ ਚਾਅ ਗਾ?
हाँ। पाला।
ਬਾਹਲਾ ਚਾਅ ਗਾ।
हाँ।
ਭੰਗੜਾ ਪਾਏਂਗੀ? ਗਿੱਧਾ?
हाँ हाँ।
ਬੋਲੀਆਂ ਬੋਲੀਆਂ ਸਿੱਖ ਲਈਆਂ ਸੱਚ ਤੈਂ?
हाँ, छिकलिया कन्नू ही मारते ठिकाउंदा त्या।
ਚੰਗਾ।
ਠੀਕ ਹੈ, marrage ਫੰਕਸ਼ਨ ਹੈ। ਲੈ ਵੀ ਮਿੱਤਰੋ, ਵੱਟੋ ਗੁਲਾਬ ਜਾਮਣਾ ਗੋਲ ਗੋਲ। ਮਿਸਤਰੀ, ਗੁਲਾਬ ਜਾਮਣ ਬਣਾਤੀਆਂ ਫਿਰ?
ਹਾਂ ਬਈ, ਬਣੀ ਜਾਂਦੀਆਂ ਰਸਗੁੱਲੇ, ਰਸਗੁੱਲੇ ਬਣਾਤੇ, ਜਾਮਣ ਬਣਾਉਣ ਲੱਗ ਰਹੇ ਆ।
ਰਸਗੁੱਲੇ ਬਣਾਤੇ, ਲੱਡੂ ਬਣਾਤੇ ਹੈ, ਗੁਲਾਬ ਜਾਮਣ ਬਣ ਰਹੀਆਂ ਨੇ, ਲੱਡੂ ਵੱਟੀ ਜਾਂਦੇ ਨੇ ਉੱਧਰ।
ਆ ਲੱਡੂ ਉਧਰ ਆਪਣੇ ਬੰਦੇ ਵੱਟੀ ਜਾਂਦੇ ਨੇ, ਉਹ ਮੈਂ ਆਪਣਾ ਕਾਰੀਗਰ ਉਹ ਕੱਢੀ ਜਾਂਦਾ ਮੱਠੀਆਂ ਤੇ ਬਾਲੋ ਸਾਈਆਂ, ਤੇ ਸਮਾਨ ਸਾਰਾ ਤਿਆਰ ਹੋਈ ਜਾਂਦਾ।
ਹਾਂ, ਆਹ ਦੇਖ ਉੱਬਲਦੀਆਂ ਗੁਲਾਬ ਜਾਮਣਾ।
ਕੱਲ੍ਹ ਦੀ ਜਾਗੋ ਆਪਣੇ ਲਵੇ, ਪਰਸੋਂ ਦੀ ਪਾਰਟੀ ਹੈ।
ਕੱਲ ਨੂੰ ਜਾਗੋ ਹੀ ਆਪਣੇ ਨਾ, ਪਰਸੋਂ ਨੂੰ ਪਾਰਟੀ ਹੈ।
ਹਾਂ, ਤੇਜੀ ਹਲਵਾਈ ਮੋਜੋ।
ਤੇਜੀ ਵਾਲੀ ਮੋਜੋ ਜੀ। ਠੀਕ ਹੈ ਜੀ, ਅਸੀਂ ਤਾਂ ਗੁਲਾਬ ਜਾਮਣਾ ਗੋਲ ਕਰ ਕਰ ਦਿੰਦੇ ਆ ਜੀ ਤੁਹਾਨੂੰ।
ਹਾਂ, ਆਪਣਾ ਪਿੰਡ ਮੋਜੋ ਹੈ। ਮੱਕੀ ਆਪਣੇ ਹੋਟਲ ਹੈ, ਜੇ ਕੋਈ ਮਠਿਆਈ ਲੈ ਜਾਣੀ ਆ, ਸਮੋਸੇ ਲੈ ਜਾਣੇ ਆ, ਪਕੌੜੇ ਲੈ ਕੇ ਜਾਣੇ ਆ, ਜੋ ਮਰਜ਼ੀ ਲੈ ਜਾਓ,
ਠੀਕ ਹੈ ਜੀ, ਮੱਕੀ ਹੋਟਲ। ਠੀਕ ਹੈ ਜੀ,
ਖੁੱਲ੍ਹਾ ਸਮਾਨ।
ਟੈਂਟ ਵੀ ਵਧੀਆ ਲੱਗਦਾ ਨਾ ਆਪਣੇ।
ਹਾਂ, ਟੈਂਟ ਆਪਾਂ ਫਿਰ ਕਾਲੇ ਤੋਂ ਲਵਾਇਆ ਨਾ, ਬੰਦਾ ਆਪਣਾ ਆਪਦਾ ਬੰਦਾ ਸੀ, ਉਹ ਵੀ ਉਹ ਤੋਂ ਵੀ ਲਵਾਉਣੇ ਪੈਂਦੇ ਨੇ।
ਲੜੀਆਂ ਲੁੜੀਆਂ ਹੱਥ ਨੇ ਲਾਵਾਂਗੇ ਲੜੀਆਂ ਆਪਾਂ।
ਨਵਾਂ ਟੈਂਟ ਪਾਇਆ ਉਹਨੇ ਵੀ।
ਹੂੰ,
ਹਾਂ, ਜਿਵੇਂ ਜਗ੍ਹਾ ਤੇ ਮੈਂ
ਵਧੀਆ ਬਣ ਗਿਆ। ਉਹ ਉੱਥੇ ਫਿਰ ਆਪਾਂ ਹਲਦੀ ਦਾ ਉਹ ਕਰਾਂਗੇ, ਪਟਨਾ ਲਾਵਾਂ- ਲਾਵਾਂਗੇ।
ਆ ਉਹ ਬਾਟਣੇ ਵਾਲੇ ਲਾਇਆ ਬਈ ਆਪਣੇ। ਆ ਕੁਰਸੀਆਂ ਲਾ ਦੀਆਂ ਵੀ ਜੋ ਬੰਦਾ ਜਿਹੜਾ ਵਿਹਲਾ ਇੱਥੇ ਬਹਿ ਜਾਓ।
ਠੀਕ ਆ, ਉਹ ਤੇ ਬਟਨਾ ਬਟਨਾ ਲਾਉਣ ਵਾਲਾ ਬਣਾਇਆ ਆਪਾਂ ਹਲਦੀ ਉੱਤੇ ਬਟਨਾ ਬਣਾਉਣਾ, ਇੱਥੋਂ ਹੀ ਕਰਾਵਾਂਗੇ ਮੁੰਡੇ ਨੂੰ, ਨਾ ਇੱਥੋਂ ਹੀ ਕਰਾਵਾਂਗੇ ਆਪਾਂ।
ਪਟਨਾ ਲਾਉਣ ਵਾਲਾ।
ਉਦੋਂ ਫਿਰ ਬਟਨਾ ਮਾਇਆ ਕੱਲ ਨੂੰ ਹੱਥ ਨੇ।
ਆ ਤੁੱਲੋਵਾਲ ਤੋਂ ਹਲਵਾਈ ਸੱਦਿਆ ਹੋਇਆ ਆਪਣਾ।
ਠੀਕ ਹੈ ਜੀ, ਇਹ ਬਾਥੀ ਮਾਰ ਕੇ ਬੈਠਾ ਹਲਵਾਈ ਸਾਹਿਬ ਹੈ ਜੀ।
ਹਾਂ
ਮਿਸਤਰੀ,
ਹਾਂ।
ਇੱਧਰ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ ਹੈ ਜੀ।
ਅਸੀਂ ਆਪਦੇ ਆ ਜਿਹੜੇ ਸੇਵਾਦਾਰ ਨੇਗੇ, ਇਹਨਾਂ ਦੀ ਵੀਡੀਓ ਬਣਾਉਣੇ ਆ।
ਕੰਮ ਕਰਾਈ।
ਲੈ ਹਾਂ, ਵੱਡਾ ਸੇਵਾਦਾਰ।
ਇੱਕ ਆ ਸੀ ਜੀ।
ਇਹ ਹੈੱਡ ਸਾਹਿਬ ਨੇ।
ਹਾਂ, ਹੈੱਡ ਮੰਤਰੀ।
ਉਹਨੂੰ ਉਹਨੂੰ ਬਾਲੀ ਦੇਣੀ ਹੈ ਉਹ।
ਆ ਹਲਦੀ ਦੇ ਵਾਸਤੇ ਆਪਾਂ ਨੇ ਤਿਆਰ ਕਰ ਰੱਖਿਆ, ਬਟਨਾ ਲਾਇਆ ਜਾਊਗਾ। ਅਵਤਾਰ ਸਿੰਘ ਦੇ ਵਿਆਹ ਵਾਲਾ ਮੁੰਡਾ ਕਹਿੰਦੇ। ਇੱਧਰ ਪੂਰੇ ਟੈਂਟ ਵਗੈਰਾ ਲੱਗੇ ਹੋਏ ਨੇਗੇ ਤੇ ਕੁਰਸੀਆਂ ਵਗੈਰਾ ਲੱਗੀਆਂ ਹੋਈਆਂ ਨੇ। ਆ ਸਾਡੇ ਘਰ ਦੀ ਕੀ ਹੈਗੀ ਮੁੱਖ ਬੰਦੇ। ਖੜ ਦਿਓ, ਖੜ ਦਿਓ, ਖੜ ਦਿਓ। ਹਾਂ, ਬੇਬੇ ਦੀ ਆਪਦੀ ਦੀ ਵੀਡੀਓ ਬਣਾਈ ਹੈ, ਜ਼ਰੂਰੀ ਹੈ। ਖੜਦਾ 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 ਤੇਰੀ।
ਉਹਨਾਂ ਨਾਲ ਲੜਦੀਆਂ ਦੀ ਬਣਾਉਂਦੀ।
ਹਾਂ। ਬੇਬੇ ਜੀ, ਤੁਹਾਡੇ ਪੋਤੇ ਦਾ ਵਿਆਹ ਹੈਗਾ, ਦੱਸੋ ਕਿਵੇਂ ਜੇ ਲੱਗ ਰਿਹਾ ਤੁਹਾਨੂੰ? ਹੈ ਬਹੁਤ ਵਧੀਆ ਲੱਗਦਾ ਹੈ।
ਬਹੁਤ ਵਧੀਆ ਲੱਗਦਾ।
ਲੈ, ਪਹਿਲਾਂ ਤਾਂ ਇੰਨਾ ਖਰੂ ਪਈ ਜਾਂਦੀ ਸੀ, ਹੁਣ ਕਿ ਬਹੁਤ ਵਧੀਆ ਨਾਲ ਹੀ ਸਾਰਤਾ। ਮਾੜਾ ਮੋਟਾ ਹੋਰ ਵੀ ਬੋਲ।
ਹੋਰ ਮੈਂ ਕੀ ਬੋਲਣਾ?
ਚੱਲ ਚੰਗਾ।
ਖਾਓ ਪੀਓ, ਮੌਜਾਂ ਲਾਓ।
ਹਾਂ।